ਪੁਨਰ ਸੁਰਜੀਤੀ ਦੇ ਜਿਹੜੇ ਵਿਧਾਇਕ ਨੇ ਅਕਾਲੀ ਦਲ ਦੇ, ਉਹ ਤੁਹਾਡੀ ਸਪੋਰਟ ਕਰ ਰਹੇ ਆ, ਫਿਰ ਉਹਨਾਂ ਨੇ ਆਪਣੇ ਅਕਾਲੀ ਦਲ ਵੱਲੋਂ ਕਿਉਂ ਨਹੀਂ ਬੰਦੇ ਖੜੇ?
ਇਸ ਕਰਕੇ ਇਆਲੀ ਸਾਹਿਬ ਤਾਂ ਜਿਹੜੇ ਪਿੰਡਾਂ ਦੇ ਮਸਲੇ ਆ ਉਹਨਾਂ ਨਾਲ ਬਾਖੂਬੀ ਜਾਣਦੇ ਆ, ਉਹਨਾਂ ਨੂੰ ਕੋਈ ਦੱਸਣ ਦੀ ਲੋੜ ਨਹੀਂ।
ਵੋਟਰ ਨਹੀਂ ਜਾਣਦੇ। ਪਰ ਮੈਂ ਤਾਂ ਤੁਹਾਡੇ ਤੋਂ ਮਸਲੇ ਪੁੱਛਿਆ, ਤੁਸੀਂ ਇਆਲੀ ਸਾਹਿਬ ਦੇ ਨਾਲ ਖੜਨ ਦੀ ਗੱਲ ਕਰੀ ਜਾਂਦੇ ਹੋ।
ਅਸੀਂ ਤਾਂ ਇਹ ਚਾਹੁੰਦੇ ਆ ਵੀ ਇੰਨੀ ਪਾਵਰ ਚ ਆਉਣ, ਪੰਜਾਬ ਦੇ ਸੀਐਮ ਬਣਨ।
ਅਕਾਲੀ ਦਲ ਦੀ ਸਰਕਾਰ ਦੇ ਵੇਲੇ ਜਿਹੜੀਆਂ ਗਲਤੀਆਂ ਹੋਈਆਂ, ਉਦੋਂ ਇਹ ਚੁੱਪ ਚਪੀਤੇ ਬੈਠੇ ਰਹੇ ਕਿਉਂਕਿ ਇਹਨਾਂ ਕੋਲ ਬੱਤੀਆਂ ਸੀ, ਪਾਵਰਾਂ ਸੀ, ਗੱਡੀਆਂ ਸੀ, ਉਦੋਂ ਬੋਲੇ ਨਹੀਂ। ਮੈਂ ਇਹੀ ਸਵਾਲ ਦੁਹਰਾਉਣਾਗਾ, ਸ਼ਾਇਦ ਉਹ ਬਾਈ ਜੀ ਮੇਰਾ ਸਵਾਲ ਨਹੀਂ ਸਮਝ ਸਕੇ, ਹੋ ਸਕਦਾ ਮੇਰਾ ਪੱਧਰ ਨੀਵਾਂ ਹੋਵੇ। ਪੰਜਾਬ 'ਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਤੇ ਪਿੰਡਾਂ ਦੇ ਵਿੱਚ ਇਸ ਚੋਣਾਂ ਨੂੰ ਲੈ ਕੇ ਵੱਡੇ ਪੱਧਰ ਤੇ ਜ਼ੋਰ ਲੱਗ ਰਿਹਾ ਹੈਗਾ। ਵੱਡੇ ਪੱਧਰ ਤੇ ਸਾਰੀਆਂ ਧਿਰਾਂ ਦੇ ਜਿਹੜੇ ਨੁਮਾਇੰਦੇ ਨੇ, ਉਮੀਦਵਾਰ ਨੇ, ਉਹਨਾਂ ਦੇ ਹਮਾਇਤੀ ਨੇ, ਵੱਡੇ ਪੱਧਰ ਤੇ ਉਹ ਘਰ ਘਰ ਜਾ ਕੇ ਇਹਨਾਂ ਚੋਣਾਂ ਦਾ ਪ੍ਰਚਾਰ ਕਰ ਰਹੇ ਨੇ। ਮੁੱਦੇ ਕੀ ਨੇ, ਉਹ ਵੀ ਗੱਲਬਾਤ ਕਰਾਂਗੇ। ਜ਼ੋਰ ਇੰਨਾ ਕਿਉਂ ਲੱਗਿਆ ਹੋਇਆ, ਉਹ ਤੇ ਵੀ ਗੱਲਬਾਤ ਕਰਾਂਗੇ ਤੇ ਬਾਕੀ ਮੌਜੂਦਾ ਸਾਰਾ ਜਿਹੜਾ ਰਾਜਨੀਤਿਕ ਸਮੀਕਰਨ ਚੱਲ ਰਿਹਾ ਤੇ ਲੋਕਾਂ ਦੇ ਮਸਲੇ ਕਿੱਥੇ ਜੇ ਖੜੇ ਨੇ, ਉਸ ਤੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਪਿੰਡ ਗੁੜੇ ਦੇ ਮੋਹਤਬਰ ਨੇ ਤੇ ਉਹ ਪ੍ਰਚਾਰ ਕਰ ਰਹੇ ਨੇ। ਆਜ਼ਾਦ ਤੌਰ ਤੇ ਇਹਨਾਂ ਦਾ ਉਮੀਦਵਾਰ ਮੈਦਾਨ 'ਚ ਉਤਰਿਆ, ਪਰ ਜਿਹੜੇ ਇੱਥੋਂ ਦੇ ਵਿਧਾਇਕ ਨੇ ਮਨਪ੍ਰੀਤ ਸਿੰਘ ਇਆਲੀ, ਜਿਹੜੇ ਪੁਨਰ ਸੁਰਜੀਤੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ ਤੇ ਉਹ ਹਮਾਇਤ ਕਰ ਰਹੇ ਨੇ ਆਜ਼ਾਦ ਉਮੀਦਵਾਰਾਂ ਦੀ। ਬਾਈ ਜੀ, ਤੁਹਾਡਾ ਨਾਮ ਜਾਣਨਾ ਚਾਹਾਂਗੇ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਵੀਰਪਾਲ ਸਿੰਘ ਹੈ ਜੀ।
ਜੀ।
ਹਾਂਜੀ।
ਕੌਣ ਉਮੀਦਵਾਰ ਆ ਤੁਹਾਡਾ, ਕਿਹੜੀ ਜ਼ੋਨ ਆ?
ਸਾਡਾ ਗੁੜੇ ਜ਼ੋਨ ਤੋਂ ਆ ਜੀ, ਬਲਾਕ ਸੰਮਤੀ ਦੇ ਮੈਡਮ ਹਰਭਜਨ ਕੌਰ ਆ ਜੀ, ਤਲਵੰਡੀ ਕਲਾਂ ਤੋਂ। ਹਾਂਜੀ।
ਤੇ ਕਿਵੇਂ ਵੇਖਦੇ ਹੋ ਮੁਕਾਬਲਾ? ਕਿਉਂਕਿ ਤੁਸੀਂ, ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ, ਤੁਸੀਂ ਕਿਹਾ ਸੀ ਵੀ ਆਜ਼ਾਦ ਉਮੀਦਵਾਰ ਨੇ ਤੇ ਹਾਲਾਂਕਿ ਪੁਨਰ ਸੁਰਜੀਤੀ ਦੇ ਜਿਹੜੇ ਵਿਧਾਇਕ ਨੇ ਅਕਾਲੀ ਦਲ ਦੇ, ਉਹ ਤੁਹਾਡੀ ਸਪੋਰਟ ਕਰ ਰਹੇ ਆ, ਫਿਰ ਉਹਨਾਂ ਨੇ ਆਪਣੇ ਅਕਾਲੀ ਦਲ ਵੱਲੋਂ ਕਿਉਂ ਨਹੀਂ ਬੰਦੇ ਖੜੇ ਕੀਤੇ?
ਅਸੀਂ ਕਹਿੰਦਾ ਜੀ, ਇਆਲੀ ਸਾਹਿਬ ਦੇ ਕਹਿਣ ਤੇ ਹੀ ਜਿਹੜੇ ਕੈਂਡੀਡੇਟ ਆ, ਉਹ ਆਜ਼ਾਦ ਕੈਂਡੀਡੇਟ ਜਿਹੜੇ ਖੜੇ ਆ, ਅਸੀਂ ਉਹਨਾਂ ਦੀ ਪੂਰਾ ਪਿੰਡ ਸਪੋਰਟ ਕਰ ਰਹੇ ਆ। ਇਆਲੀ ਸਾਹਿਬ ਸਾਡੇ ਹਮਦਰਦ ਆ ਜੀ, ਸਾਡੇ ਦੁੱਖ ਸੁੱਖ ਦੇ ਵਿੱਚ ਸਾਡਾ ਸਾਥ ਦਿੰਦੇ ਆ। ਅਸੀਂ ਵੀ ਉਹਨਾਂ ਦੀ ਸਪੋਰਟ ਦੇ ਲਈ ਤੇ ਜਿਹੜਾ ਪੁਨਰ ਸੁਰਜੀਤ ਤੇ ਅਕਾਲ ਤਖਤ ਨੂੰ ਸਮਰਪਿਤ ਸਿਧਾਂਤਾਂ ਦੀ ਲੜਾਈ ਦੇ ਵਿੱਚ ਉਹਨਾਂ ਦੇ ਨਾਲ ਸ਼ਾਮਲ ਆ ਜੀ। ਅਸੀਂ ਸਾਰਾ ਪਿੰਡ, ਇਕੱਲੇ ਨਹੀਂ, ਅਸੀਂ ਸਾਰਾ ਨਗਰ, ਸਾਡੇ ਕੀ ਈਵਨ ਕਿ ਤਲਵੰਡੀ ਕਲਾਂ, ਮੜਿਆਣੀ, ਮੋਰਕਰੀਮਾ ਜਿਹੜੇ ਚਾਰ ਪਿੰਡ ਆਉਂਦੇ ਆ ਕਿ ਨਾ ਇਸ ਜ਼ੋਨ ਦੇ ਵਿੱਚ, ਅਸੀਂ ਚਾਰੇ ਪਿੰਡਾਂ ਦੇ ਵਿੱਚੋਂ ਇਆਲੀ ਸਾਹਿਬ ਦੀ ਫੁੱਲ ਸਪੋਰਟ ਕਰਕੇ ਉਸ ਸਿਧਾਂਤਾਂ ਤੇ ਪਹਿਰਾ ਦੇ ਰਹੇ ਹਾਂ।
ਜੀ, ਕਿਵੇਂ ਵੇਖਦੇ ਹੋ ਮੁਕਾਬਲਾ? ਕਿਉਂਕਿ ਚਾਰ ਪੰਜ ਧਿਰਾਂ ਹੋ ਗਈਆਂ ਨੇ, ਸਾਰੇ ਆਪੋ ਆਪਣਾ ਜ਼ੋਰ ਲਾ ਰਹੇ ਆ, ਸਾਰੇ ਕਹਿ ਰਹੇ ਆ ਕਿ ਮੁਕਾਬਲਾ ਸਾਡੇ ਹੱਕ 'ਚ ਆ, ਅਸੀਂ ਜਿੱਤ ਰਹੇ ਹਾਂ, ਅਸੀਂ ਜਿੱਤ ਰਹੇ ਹਾਂ। ਉਹ ਤਾਂ ਚਲੋ ਬਾਅਦ ਦੇ ਵਿੱਚ ਪਤਾ ਲੱਗਣਾ ਵੀ ਕੁਰਸੀ ਕਿਹਦੇ ਥੱਲੇ ਟਿਕਦੀ ਆ, ਪਰ ਅੱਜ ਦੀ ਘੜੀ ਤੁਹਾਨੂੰ ਮੁਕਾਬਲਾ ਕਿਵੇਂ ਲੱਗ ਰਿਹਾ?
ਮੁਕਾਬਲਾ ਇਸ ਤਰ੍ਹਾਂ ਜੀ, ਤੁਸੀਂ ਦੇਖੋ ਵੀ ਸਾਡੇ ਬਲਾਕ ਸੰਮਤੀ ਦੇ ਵਿੱਚ ਤੱਕੜੀ ਚੋਣ ਨਿਸ਼ਾਨ ਦਾ ਕੈਂਡੀਡੇਟ ਹੀ ਨਹੀਂ ਹੈ। ਇਸ ਕਰਕੇ ਸਾਡੀ ਜਿੱਤ ਤਾਂ ਗਰੰਟੀ ਨਾਲ ਆ।
ਗੁੜੇ ਤੁਹਾਡੇ ਜ਼ੋਨ ਦੇ ਵਿੱਚ?
ਗੁੜੇ ਜ਼ੋਨ ਦੇ ਵਿੱਚ ਤੱਕੜੀ ਚੋਣ ਨਿਸ਼ਾਨ ਦਾ ਕੈਂਡੀਡੇਟ ਹੀ ਨਹੀਂ ਹੈ ਬਲਾਕ ਸੰਮਤੀ ਦੇ ਵਿੱਚ। ਉਹ ਬਲਾਕ ਸੰਮਤੀ ਦੇ ਵਿੱਚ ਜਿਹੜਾ ਸਾਡਾ ਕੈਂਡੀਡੇਟ ਆ, 100% ਸ਼ੋਰ ਜਿੱਤਾਂਗੇ ਜੀ।
ਕੀ ਕਾਰਨ ਮੰਨਦੇ ਹੋ ਵੀ ਤੱਕੜੀ ਦਾ ਉਮੀਦਵਾਰ ਕਿਉਂ ਨਹੀਂ ਹੈ? ਲੋਕਾਂ ਨੇ ਕਿਤੇ ਨਾ ਕਿਤੇ ਉਸ ਅਕਾਲੀ ਦਲ ਨੂੰ ਨਕਾਰਤਾ ਜਾਂ ਕੋਈ ਹੋਰ ਰਾਜਨੀਤਿਕ ਪਾਰਟੀਆਂ ਦਾ ਦਬਾਅ ਵੀ ਅਕਾਲੀ ਦਲ ਦਾ ਉਮੀਦਵਾਰ ਉੱਠਿਆ ਨਹੀਂ? ਤੁਸੀਂ ਕੀ ਕਾਰਨ ਮੰਨਦੇ ਹੋ?
ਅਸੀਂ ਕਾਰਨ ਇਹੀ ਮੰਨਦੇ ਵੀ ਲੋਕ ਅਕਾਲ ਤਖਤ ਦੇ ਨਾਲ ਖੜੇ ਆ ਜੀ, ਸਿਧਾਂਤਾਂ ਦੇ ਨਾਲ ਖੜੇ ਆ। ਖਾਸ ਕਰਕੇ ਸਾਡੇ ਪਿੰਡਾਂ ਦੇ ਲੋਕ ਆ ਨਾ ਜਿਹੜੇ, ਇਹ ਸਿੱਖੀ ਦੇ ਨਾਲ ਖੜੇ ਆ, ਅਕਾਲ ਤਖਤ ਦੇ ਨਾਲ ਖੜੇ ਆ, ਤੇ ਉਹ ਇਆਲੀ ਸਾਹਿਬ ਖੜੇ ਆ ਤਾਂ ਅਸੀਂ ਉਹਦਾ ਮੁੱਲ ਮੋੜਾਂਗੇ ਜੀ।
ਮੈਂ ਇੱਧਰ ਨਾਲ ਹੀ ਸਵੱਦੀ ਪਿੰਡ ਤੋਂ ਵੀ ਕਵਰੇਜ ਕਰਕੇ ਆ ਰਿਹਾ ਸੀਗਾ।
ਹਾਂਜੀ।
ਪੁੜੈਨ ਉਹ ਜ਼ੋਨ ਪੈਂਦਾ ਗਾ, ਉੱਥੋਂ ਇੱਕ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਉੱਠੇ ਨੇ, ਅਮਨਦੀਪ ਸਿੰਘ ਤੂਰ, ਉਹ ਗੱਲਬਾਤ ਕਰਦਿਆਂ ਕਹਿ ਰਹੇ ਸੀਗੇ, ਉਹਨਾਂ ਨੇ ਇੱਕ ਸਿਆਸੀ ਵਿਅੰਗ ਕੀਤਾ ਮਨਪ੍ਰੀਤ ਸਿੰਘ ਇਆਲੀ ਤੇ। ਉਹ ਕਹਿੰਦੇ ਵੀ ਇਹ ਉਹ ਲੋਕ ਨੇ ਜਦੋਂ ਅਕਾਲੀ ਦਲ ਦੇ ਉੱਪਰ ਇੱਕ ਸੰਕਟ ਚੱਲ ਰਿਹਾ ਸੀ, ਅਕਾਲੀ ਦਲ ਦੀ ਸਰਕਾਰ ਦੇ ਵੇਲੇ ਜਿਹੜੀਆਂ ਗਲਤੀਆਂ ਹੋਈਆਂ, ਉਦੋਂ ਇਹ ਚੁੱਪ ਚਪੀਤੇ ਬੈਠੇ ਰਹੇ ਕਿਉਂਕਿ ਇਹਨਾਂ ਕੋਲ ਬੱਤੀਆਂ ਸੀ, ਪਾਵਰਾਂ ਸੀ, ਗੱਡੀਆਂ ਸੀ, ਉਦੋਂ ਬੋਲੇ ਨਹੀਂ। ਜਦੋਂ ਅਕਾਲੀ ਦਲ ਦੇ ਲੀਡਰਾਂ ਨੂੰ ਸਜ਼ਾਵਾਂ ਲੱਗੀਆਂ, ਉਦੋਂ ਇਹ ਵੱਖ ਹੋ ਗਏ ਆਪਣੇ ਸਿਆਸੀ ਮੁਫਾਦ ਲਈ। ਕਿਵੇਂ ਵੇਖਦੇ ਹੋ?
ਉਹਨਾਂ ਦਾ ਨਿੱਜੀ ਪੱਖ ਹੋ ਸਕਦਾ ਜੀ, ਉਹਦੇ ਵਿੱਚ ਇਹ ਕੋਈ ਗੱਲਬਾਤ ਨਹੀਂ। ਇਆਲੀ ਸਾਹਿਬ ਦੇਖੋ, ਜਦੋਂ ਬੀਜੇਪੀ ਨੇ ਤਿੰਨ ਕਾਨੂੰਨ ਲਿਆਂਦੇ ਕਾਲੇ, ਉਦੋਂ ਵੀ ਇਆਲੀ ਸਾਹਿਬ ਨਾਲ ਖੜੇ ਸੀ। ਜੇ ਸਿੱਖਾਂ ਦਾ ਮੁੱਦਾ ਆਇਆ ਤਾਂ ਵੀ ਨਾਲ ਖੜੇ ਸੀ, ਕਿਸਾਨੀ ਦਾ ਮੁੱਦਾ ਆਇਆ ਤਾਂ ਵੀ ਨਾਲ ਖੜੇ ਸੀ। ਹਰ ਥਾਂ ਨਾਲ ਖੜਦੇ ਆ ਜੀ, ਉਹ ਤਾਂ ਕਿਤੇ ਵੀ ਨਹੀਂ ਭੱਜੇ। ਸਾਡੇ ਨਗਰ ਦੇ ਵਿੱਚ ਦੁੱਖ ਸੁੱਖ ਦੇ ਵਿੱਚ ਹਰ ਥਾਂ ਨਾਲ ਖੜਦੇ ਆ ਜੀ, ਅਸੀਂ ਸਾਰਾ ਪਿੰਡ ਉਹਨਾਂ ਦੇ ਨਾਲ ਆ।
ਕੋਈ ਗੱਲ ਨਹੀਂ, ਤੁਹਾਡੇ ਨਾਲ ਗੱਲ ਕਰ ਲੈਂ, ਮਸਲਿਆਂ ਤੇ ਗੱਲ ਕਰਨੀ ਆ। ਮਸਲੇ ਕੀ ਕੀ ਨੇ ਜ਼ੋਨ ਦੇ ਜਾਂ ਤੁਹਾਡੇ ਪਿੰਡਾਂ ਦੇ?
ਹਾਂਜੀ, ਮੇਰਾ ਨਾਮ ਭਵਨਦੀਪ ਸਿੰਘ ਜੀ ਆ। ਅਸੀਂ ਇਆਲੀ ਸਾਹਿਬ ਦੇ ਜਿਹਨੂੰ ਕਹਿ ਦਈਏ ਇੱਕ ਬਿਲਕੁਲ ਕੱਟੜ ਸਮਰਥਕ ਆ, ਇਸ ਵਿੱਚ ਕੋਈ ਸ਼ੱਕ ਨਹੀਂ। ਇਆਲੀ ਸਾਹਿਬ ਸਾਡੇ ਦੁੱਖ ਸੁੱਖ ਦੇ ਹਾਮੀ ਆ। ਤੁਸੀਂ ਇੱਕ ਹਿਸਾਬ ਲਾ ਲਓ, ਜੇ ਆਪਾਂ ਕੰਪੈਰੀਜ਼ਨ ਕਰੀਏ ਦੂਸਰੇ ਲੀਡਰਾਂ ਦੇ ਨਾਲ, ਮਾਲਵੇ ਦੇ ਵਿੱਚ 68 ਨੇ ਆਪਣੇ ਵਿਧਾਇਕ, ਉਹਦੇ ਵਿੱਚੋਂ ਸਿਰਫ ਮਨਪ੍ਰੀਤ ਸਿੰਘ ਜੀ ਇਆਲੀ ਸਾਹਿਬ ਜੇਤੂ ਸੀ। ਲੋਕ ਇਹਨਾਂ ਨਾਲ ਖੜੇ ਆ ਕਿਉਂਕਿ ਸਿੱਖੀ ਸਿਧਾਂਤਾਂ ਤੇ ਪਹਿਰਾ ਦਿੰਦੇ ਆ, ਕਿਸਾਨਾਂ ਦੇ ਨਾਲ ਖੜਦੇ ਆ ਹਮੇਸ਼ਾ। ਇਸ ਕਰਕੇ ਅਸੀਂ ਸਾਰੇ ਇਆਲੀ ਸਾਹਿਬ ਦੇ ਸਮਰਥਕ ਹਾਂ। ਧੰਨਵਾਦ ਜੀ।
ਨਹੀਂ ਨਹੀਂ, ਮਸਲੇ ਪੁੱਛੇ ਆ ਮੈਂ, ਮਸਲੇ ਕੀ ਕੀ ਨੇ? ਤੁਸੀਂ ਪਿੰਡਾਂ ਦੇ ਰਹਿਣ ਵਾਲੇ ਹੋ, ਪਿੰਡਾਂ ਦੀਆਂ ਸਮੱਸਿਆਵਾਂ ਕੀ ਕੀ ਨੇ?
ਦੇਖੋ ਜੀ, ਜਿਹੜਾ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਇਲੈਕਸ਼ਨਾਂ, ਬੇਸ਼ੱਕ ਇਹਨਾਂ ਦਾ ਜੇ ਅਸੀਂ ਬੈਕ ਵਿੱਚ ਜਾਈਏ, ਇਹਨਾਂ ਦਾ ਭਵਿੱਖ ਤਾਂ ਬਾਹਲਾ ਨਹੀਂ ਹੁੰਦਾ, ਪਰ ਅਸਲ ਵਿੱਚ ਇਹ ਆ ਵੀ ਇਆਲੀ ਸਾਹਿਬ ਸਭ ਦੇ ਨਾਲ ਖੜਦੇ ਆ, ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਲਈ ਉਹਨਾਂ ਦੇ ਨਾਲ ਖੜੇ ਹਾਂ। ਧੰਨਵਾਦ ਜੀ।
ਪਰ ਮੈਂ ਤਾਂ ਤੁਹਾਡੇ ਤੋਂ ਮਸਲੇ ਪੁੱਛਿਆ, ਤੁਸੀਂ ਇਆਲੀ ਸਾਹਿਬ ਦੇ ਨਾਲ ਖੜਨ ਦੀ ਗੱਲ ਕਰੀ ਜਾਂਦੇ ਹੋ। ਮੈਂ ਤਾਂ ਕਹੀ ਨਹੀਂ ਵੀ ਇਆਲੀ ਸਾਹਿਬ ਤੁਹਾਡੇ ਨਾਲ ਨਹੀਂ ਖੜਦੇ। ਮੈਂ ਪੁੱਛਿਆ ਪਿੰਡਾਂ ਦੀਆਂ ਸਮੱਸਿਆਵਾਂ ਕੀ ਨੇ ਔਰ ਬਲਾਕ ਸੰਮਤੀ ਦੇ ਜਿਹੜੇ ਉਮੀਦਵਾਰ ਹੁੰਦੇ ਆ, ਉਹਨਾਂ ਦਾ ਇੱਕ ਕਿੰਨੀ ਕੁ ਉਹਨਾਂ ਕੋਲ ਇੱਕ ਅਪਰੋਚ ਹੁੰਦੀ ਆ ਵੀ ਉਹ ਆਪਣੇ ਕੀ ਕੀ ਕੰਮ ਕਰਵਾ ਸਕਦੇ ਨੇ।
ਦੇਖੋ ਜੀ, ਜੇ ਅਸੀਂ ਬਾਏ ਰੂਲ ਦੀ ਗੱਲ ਕਰੀਏ, ਜ਼ਿਲ੍ਹਾ ਪ੍ਰੀਸ਼ਦ ਜਿਹੜਾ ਉਹ ਚੇਅਰਮੈਨ ਹੁੰਦਾ, ਜਦੋਂ ਇਆਲੀ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਦੇ ਉਹ ਚੇਅਰਮੈਨ ਸੀ, ਉਹਨਾਂ ਨੇ ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ, ਸਾਰੇ ਹਲਕੇ ਦੇ ਵਿੱਚ ਉਹਨਾਂ ਨੇ ਗਰਾਊਂਡ ਬਣਾਏ, ਉਹਦੀ ਜਿਹੜੀ ਪਛਾਣ ਆ ਸਾਡੀ ਵਰਲਡ ਲੈਵਲ ਦੀ ਹੋਈ ਆ।
ਜੀ।
ਇਸ ਕਰਕੇ ਇਆਲੀ ਸਾਹਿਬ ਤਾਂ ਜਿਹੜੇ ਪਿੰਡਾਂ ਦੇ ਮਸਲੇ ਆ ਉਹਨਾਂ ਨਾਲ ਬਾਖੂਬੀ ਜਾਣਦੇ ਆ, ਉਹਨਾਂ ਨੂੰ ਕੋਈ ਦੱਸਣ ਦੀ ਲੋੜ ਨਹੀਂ।
ਵੋਟਰ ਨਹੀਂ ਜਾਣਦੇ?
ਨਹੀਂ, ਵੋਟਰਾਂ ਨੂੰ ਵੀ ਜਾਣਦਾ, ਵੋਟਰਾਂ ਦੇ ਹੱਲ ਕਰਦੇ ਆ ਉਹ। ਜਦੋਂ ਵੀ ਉਹ ਪਾਵਰ ਚ ਆਉਂਦੇ ਆ, ਵੋਟਰਾਂ ਨੂੰ ਸਮੱਸਿਆ ਆਉਣ ਨਹੀਂ ਦਿੰਦੇ।
ਜੀ।
ਪਿਛਲੇ ਜਦੋਂ ਇਆਲੀ ਸਾਹਿਬ ਆਪ ਸਰਕਾਰ ਦੇ ਵਿੱਚ ਸੀ, ਮੈਨੂੰ ਲੱਗਦਾ ਸਾਡੇ ਪਿੰਡ ਦੇ ਵਿੱਚ ਅਸੀਂ ਸਾਰੇ ਨੌਜਵਾਨ ਸੀਗੇ ਉਦੋਂ, ਕਿਉਂਕਿ 10-12 ਸਾਲ ਪਹਿਲਾਂ ਅਸੀਂ ਸਾਰੇ ਨੌਜਵਾਨ ਹੀ ਸੀਗੇ ਉਦੋਂ। ਉਹਨਾਂ ਨੇ ਮੈਨੂੰ ਲੱਗਦਾ ਲਗਭਗ ਕਰੋੜ ਰੁਪਈਆ ਪਿੰਡ ਤੇ ਲਾਇਆ ਸੀ, ਜਿਹਦਾ ਤੁਸੀਂ ਦੇਖ ਸਕਦੇ ਹੋ ਫਿਰ ਕੇ। ਠੀਕ ਹੈ ਜੀ।
ਗਰਾਊਂਡਾਂ ਦਾ ਤਾਂ ਆਪਣੇ ਆਪ ਦੇ ਵਿੱਚ ਸਾਰੇ ਹਲਕੇ 'ਚ ਦੇਖ ਸਕਦੇ, ਗਰਾਊਂਡ ਬਹੁਤ ਸੋਹਣੇ ਬਣਾਏ ਆ ਹਰ ਪਿੰਡ ਦੇ।
ਇਆਲੀ ਸਾਹਿਬ ਨੇ ਸਾਰੇ ਹੀ ਕੰਮ ਬਹੁਤ ਵਧੀਆ ਕੀਤੇ। ਇਆਲੀ ਸਾਹਿਬ ਨੂੰ ਸਾਰੇ ਜਿਹੜੇ ਮਸਲੇ ਆ ਉਹ ਸਭ ਪਤਾ ਵਾ, ਲੋਕਾਂ ਨੂੰ ਉਹ ਸਮੱਸਿਆ ਹੀ ਨਹੀਂ ਆਉਣ ਦਿੰਦੇ ਜਦੋਂ ਆਪ ਪਾਵਰ 'ਚ ਆਉਂਦੇ ਆ। ਅਸੀਂ ਤਾਂ ਇਹ ਚਾਹੁੰਦੇ ਆ ਵੀ ਇੰਨੀ ਪਾਵਰ ਚ ਆਉਣ, ਪੰਜਾਬ ਦੇ ਸੀਐਮ ਬਣਨ।
ਜੀ। ਮੈਂ ਇਹੀ ਸਵਾਲ ਦੁਹਰਾਉਣਾਗਾ, ਸ਼ਾਇਦ ਉਹ ਬਾਈ ਜੀ ਮੇਰਾ ਸਵਾਲ ਨਹੀਂ ਸਮਝ ਸਕੇ, ਹੋ ਸਕਦਾ ਮੇਰਾ ਪੱਧਰ ਨੀਵਾਂ ਹੋਵੇ। ਮੈਂ ਇਹ ਪੁੱਛ ਰਿਹਾ ਸੀਗਾ ਕਿ ਪਿੰਡਾਂ ਦੀਆਂ ਛੋਟੀਆਂ-ਛੋਟੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ ਵਿਕਾਸ ਕਾਰਜਾਂ ਦੀਆਂ, ਜਿਹੜੀਆਂ ਪੰਚਾਇਤ ਨਾਲ ਜੁੜੀਆਂ ਹੁੰਦੀਆਂ, ਬਲਾਕ ਸੰਮਤੀ ਨਾਲ ਜੁੜੀਆਂ ਹੁੰਦੀਆਂ, ਜ਼ਿਲ੍ਹਾ ਪ੍ਰੀਸ਼ਦ ਨਾਲ ਜੁੜੀਆਂ ਹੁੰਦੀਆਂ, ਉਹ ਸਮੱਸਿਆਵਾਂ ਪਲੱਸ ਜਿਹੜੀਆਂ ਅੱਜ ਕੱਲ੍ਹ ਸਮਾਜ ਦੇ ਵਿੱਚ ਹੋਰ ਸਮੱਸਿਆਵਾਂ ਚੱਲ ਰਹੀਆਂ ਨੇ, ਨਸ਼ੇ ਦਾ ਪੱਖ ਹੋ ਗਿਆ, ਸਰਕਾਰੀ ਕੰਮਾਂ ਧੰਦਿਆਂ ਦਾ ਪੱਖ ਹੋ ਗਿਆ, ਮੈਂ ਉਸ ਪੱਖ ਤੋਂ ਬਾਈ ਜੀ ਤੋਂ ਪੁੱਛਿਆ ਸੀਗਾ ਤੇ ਇਹਦਾ ਹੁਣ ਸਵਾਲ ਤੁਸੀਂ ਜਵਾਬ ਮੈਨੂੰ ਦੇ ਦਿਓ।
ਵੀਰ ਜੀ ਦੇਖੋ, ਜਿਵੇਂ ਪਿੰਡਾਂ ਦੇ ਵਿੱਚ ਸਮੱਸਿਆਵਾਂ ਇਹੀ ਹੁੰਦੀਆਂ ਨੇ, ਜਿਵੇਂ ਸਾਡੇ ਪਿੰਡ ਸਾਰਿਆਂ ਨਾਲੋਂ ਵੱਡੀ ਸਮੱਸਿਆ ਛੱਪੜ ਦੀ ਸੀ, ਗੰਦਾ ਪਾਣੀ ਸੀ, ਉਹਦੀ ਨਿਕਾਸੀ ਨਹੀਂ ਸੀ ਹੁੰਦੀ। ਫਿਰ ਸਾਡੇ ਪਿੰਡ ਪਲੇਗਰਾਊਂਡ ਹੈ ਨਹੀਂ ਸੀਗਾ ਬੱਚਿਆਂ ਦੇ ਲਈ। ਫਿਰ ਜਿਵੇਂ ਗਲੀਆਂ ਨਾਲੀਆਂ ਦੀ ਪ੍ਰੋਬਲਮਸ ਆ ਜਾਂਦੀਆਂ ਨੇ, ਜਿੱਥੋਂ ਦੀ ਆਪਾਂ ਲੰਘਣਾ, ਵੱਡਾ ਵੱਡਾ ਪਾਣੀ ਮੀਂਹਾਂ ਦੇ ਵਿੱਚ ਖੜ ਜਾਂਦਾ। ਬਾਖੂਬੀ ਉਹਨਾਂ ਨੇ ਇਸ ਚੀਜ਼ ਦੀ ਕੋਸ਼ਿਸ਼ ਕੀਤੀ ਆ ਵੀ ਆਪਦੇ ਕਾਰਜਕਾਲ ਦੌਰਾਨ ਵੀ ਉਹਦੀ ਸਮੱਸਿਆ ਦਾ ਹੱਲ ਕਰ ਸਕਣ। ਦੇਖੋ, ਹੁਣ ਉਹ ਐਮਐਲਏ ਮੌਜੂਦਾ ਹੈਗੇ ਆ, ਪਰ ਉਹਨਾਂ ਕੋਲੇ ਉਨੀਆਂ ਗ੍ਰਾਂਟਾਂ ਕਿੱਥੋਂ ਆਉਣੀਆਂ ਜੀ, ਜਦੋਂ ਗਵਰਨਮੈਂਟ ਹੈ ਨਹੀਂ ਗੀ। ਇਸ ਕਰਕੇ ਇਹ ਸਮੱਸਿਆ ਜ਼ਰੂਰ ਆ ਵੀ ਇਸ ਵਾਰੀ ਜਿਹੜਾ ਵਿਕਾਸ ਆ ਉਹ ਧੀਮੀ ਗਤੀ 'ਚ ਆ, ਪਰ ਜਦੋਂ ਉਹ ਪਾਵਰ 'ਚ ਸੀਗੇ, ਉਹਨਾਂ ਨੇ ਜਿਹੜਾ ਗਰਾਊਂਡ ਸੀ ਜਾਂ ਸਾਡਾ ਛੱਪੜ ਸੀ ਜਾਂ ਗਲੀਆਂ ਨਾਲੀਆਂ ਦਾ ਪ੍ਰੋਪਰ ਤੌਰ ਤੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ। ਦੇਖੋ, 100% ਕਿਤੇ ਵੀ ਸੋਲਵ ਨਹੀਂ ਹੁੰਦਾ, ਕੁਛ ਨਾ ਕੁਛ ਗੱਲਾਂ ਰਹਿ ਜਾਂਦੀਆਂ ਨੇ, ਉਹ ਅਗਲੀ ਵਾਰੀ ਟਰਮ ਦੇ ਵਿੱਚ ਪੂਰੀਆਂ ਹੋ ਜਾਂਦੀਆਂ ਨੇ। ਇਸ ਤਰ੍ਹਾਂ ਉਹ ਸਾਡੇ ਨਾਲ ਜੁੜੇ ਹੋਏ ਆ, ਜਿਹੜੀ ਵੀ ਅਸੀਂ ਕੋਈ ਸਮੱਸਿਆ ਲੈ ਕੇ ਜਾਂਦੇ ਆ ਨਗਰ ਦੀ, ਉਹ ਉਹਨੂੰ ਸੋਲਵ ਕਰਨ ਦਾ ਪੂਰਾ ਯਤਨ ਕਰਦੇ ਆ।
ਜੀ।
ਨੌਜਵਾਨ ਖੜੇ ਆ, ਤੁਸੀਂ ਵੀ ਬਹੁਤ ਕੁਝ ਨੋਟ ਕਰਦੇ ਹੋਵੋਗੇ ਬਤੌਰ ਨੌਜਵਾਨ, ਪਿੰਡਾਂ ਦੇ ਵਿੱਚ ਕੀ ਚੀਜ਼ਾਂ ਹੋਣੀਆਂ ਚਾਹੀਦੀਆਂ, ਕੀ ਨਹੀਂ, ਕੀ ਕੀ ਕੁਝ ਦੇਖਦੇ ਹੋ?
ਜਿਵੇਂ ਹੀ ਸਾਡੇ ਪਿੰਡ ਸਾਰਿਆਂ ਨੂੰ ਵਧੀਆ, ਸਾਰਿਆਂ ਨੂੰ ਪਤਾ ਹੀ ਆ, ਤੁਹਾਨੂੰ ਵੀ ਪਤਾ ਹੀ ਹੈ ਦਾਖੇ ਹਲਕੇ 'ਚ ਕਿੰਨੇ ਗਰਾਊਂਡ ਬਣਾਏ ਆ। ਸਾਡੇ ਪਿੰਡ ਵੀ ਤੁਸੀਂ ਦੇਖ ਸਕਦੇ ਹੋ ਜਾ ਕੇ, ਬਹੁਤ ਵਧੀਆ ਗਰਾਊਂਡ ਬਣਿਆ, ਜਿੱਥੇ ਨੌਜਵਾਨ, ਬਜ਼ੁਰਗ, ਜਵਾਕ ਹਰ ਰੋਜ਼ ਸ਼ਾਮ ਸਵੇਰੇ ਆਉਂਦੇ ਆ ਜੀ। ਤੇ ਬਾਕੀ ਗੱਲ ਰਹੀ ਜੀ ਛੋਟੇ ਮੋਟੇ ਕੰਮਾਂ ਦੀ, ਜਦੋਂ ਉਹ 2017 ਦੇ ਵਿੱਚ ਵੋਟਾਂ 'ਚ ਹਾਰ ਵੀ ਗਏ ਸੀ MLA, ਉਦੋਂ ਵੀ ਸਾਡੇ ਪਿੰਡ ਦੇ ਜਾਂ ਸਾਡੇ ਕੋਈ ਨਿੱਜੀ ਕੰਮ ਸੀ, ਅਸੀਂ ਉਹਨਾਂ ਕੋਲੇ ਜਾਂਦੇ ਰਹੇ ਹਾਂ। ਉਹਨਾਂ ਨੇ ਕੋਈ ਪਾਵਰ 'ਚ ਨਾ ਹੁੰਦੇ ਵੀ 2-2.5 ਸਾਲ ਸਾਡੇ ਉਹ ਸਾਰੇ ਕੰਮ ਕੀਤੇ। ਉਦੋਂ ਬਾਅਦ 'ਚ ਫਿਰ ਉਹਨਾਂ ਨੂੰ ਅਸੀਂ ਜਿਹੜਾ ਰਿਜ਼ਲਟ ਤੁਸੀਂ ਮਿਲਿਆ ਵਾ ਜਿਮਨੀ ਚੋਣਾਂ ਦੇ ਵਿੱਚ, ਤੁਸੀਂ ਉਹ ਸਾਰਿਆਂ ਨੇ ਦੇਖਿਆ ਹੀ ਆ। ਤੇ ਹਾਂਜੀ
ਜੀ। ਸਰਦਾਰ ਸਾਹਿਬ, ਕਿੰਨਾ ਕੁ ਜ਼ੋਰ ਲੱਗਿਆ ਪਿਆ ਫਿਰ ਉਮੀਦਵਾਰ ਪਿੱਛੇ?
ਮਿਹਨਤ ਕਰ ਰਹੇ ਸਾਰੇ। ਮੇਰਾ ਨੇਮ ਹੈ ਤਜਿੰਦਰ ਸਿੰਘ ਤਲਵੰਡੀ ਕਲਾਂ, ਐਕਸ ਸਰਪੰਚ ਆਪਣੇ ਪਰਿਵਾਰ ਚੋਂ ਕੈਂਡੀਡੇਟ ਆ ਸੰਮਤੀ ਲਈ ਉਹਦੇ ਲਈ ਸਾਰੇ ਪਰਿਵਾਰ, ਸਾਰਾ ਪਿੰਡ, ਚਾਰੇ ਪਿੰਡਾਂ ਤੋਂ ਜ਼ੋਨ ਦੇ ਵਿੱਚ ਸਾਰੇ ਮਿਹਨਤ ਕਰ ਰਹੇ ਆ।
ਜੀ। ਜੀ।
ਮਿਹਨਤ ਕਰਨਾ ਸਾਡਾ ਫਰਜ਼ ਆ। ਬਾਕੀ ਸਭ ਪਬਲਿਕ ਨੇ ਜਾਣਦੇ ਹੀ ਆ ਸਮੇਂ ਦੇ ਮੁਤਾਬਕ, ਉਹ ਰਿਜ਼ਲਟ 17 ਨੂੰ ਪਤਾ ਲੱਗੂਗਾ
ਜੀ। ਅੱਛਾ, ਗੱਲ ਕਰੀਏ ਆਪਾਂ ਜਿਹੜੀਆਂ ਇੰਨੀਆਂ ਧਿਰਾਂ ਹੋ ਗਈਆਂ ਹੈਨਾ, ਸੱਤਾ ਧਿਰ ਹੋ ਗਈ, ਕਾਂਗਰਸ ਹੋ ਗਈ, ਸ਼੍ਰੋਮਣੀ ਅਕਾਲੀ ਦਲ ਵੀ ਮੁਕਾਬਲੇ 'ਚ ਆ, ਹੁਣ ਤੁਹਾਡੀ ਧਿਰ ਵੀ ਹੈ, ਕੁਝ ਆਜ਼ਾਦ ਵੀ ਹੋਣਗੇ, ਮੁਕਾਬਲਾ ਚੌਂ ਪੰਜਾਂ ਤਰਫਾ ਹੋ ਗਿਆ। ਇਹਨਾਂ ਦੇ ਵਿੱਚ ਕਈ ਵਾਰੀ ਵੋਟਰ ਵੀ ਵੰਡੇ ਜਾਂਦੇ ਆ, ਕਈ ਵਾਰੀ ਕੋਈ ਬੰਦਾ ਪਾਰਟੀ ਨੂੰ ਨਹੀਂ ਚਾਹੁੰਦਾ ਹੁੰਦਾ, ਕਿਸੇ ਨੂੰ, ਕਿਸੇ ਧਿਰ ਨੂੰ ਨਹੀਂ ਚਾਹੁੰਦਾ ਹੁੰਦਾ, ਪਰ ਉਮੀਦਵਾਰ ਕਿਰਦਾਰ ਪੱਖੋਂ ਬਹੁਤ ਉੱਚ ਪਾਏ ਦਾ ਹੁੰਦਾ ਤੇ ਅਗਲਾ ਕਹਿੰਦਾ ਹੁੰਦਾ ਹਾਂ ਯਾਰ ਇਹਦੇ ਨਾਲ ਚੱਲ ਗਏ। ਤੁਹਾਨੂੰ ਕੀ ਲੱਗਦਾ ਹੈ ਕਿ ਲੋਕ ਕੀ ਮਨ ਦੇ ਵਿੱਚ ਰੱਖਣਗੇ ਵੀ ਕਿਹੜੇ ਬੰਦੇ ਨੂੰ ਵੋਟ ਪਾਈ ਜਾਵੇ?
ਦੇਖੋ, ਹਲਕਾ ਦਾਖਾ ਦੇ ਵਿੱਚ ਤਾਂ ਮਨਪ੍ਰੀਤ ਇਆਲੀ ਨੂੰ ਵੋਟ ਪਊਗੀ ਹਲਕਾ ਦਾਖਾ ਦੇ ਵਿੱਚੋਂ, ਬਾਹਰਲੇ ਹਲਕਿਆਂ ਚੋਂ ਨਹੀਂ ਕਹਿ ਸਕਦੇ ਹਾਂਜੀ, ਇਹ ਸਾਰੇ ਵੋਟਰਾਂ ਦੇ ਰੁਝਾਨ ਦੇਖ ਲਏ ਨੇ, ਮੀਟਿੰਗਾਂ ਵਿੱਚ ਬੈਠ ਕੇ ਦੇਖ ਲਿਆ, ਬਾਹਰੋਂ ਜਿਹੜੀ ਇੰਟਰਸੈਕਸ਼ਨ ਉਹਨਾਂ ਦੇ ਵਿੱਚ ਕਰਕੇ ਦੇਖ ਲਿਆ, ਤੇ ਇਹਦੇ ਬਾਰੇ ਅੱਗੇ ਨਹੀਂ ਕਹਿ ਸਕਦੇ
ਜੀ। ਜੀ। ਇੱਕ ਸਰਬ ਸਾਂਝਾ ਜਿਹਾ ਸਵਾਲ ਆ ਸਾਰਿਆਂ ਨੂੰ ਹੀ, ਜਿਸ ਤਰੀਕੇ ਨਾਲ ਐਤਕੀ ਨਾਮਜ਼ਦਗੀਆਂ ਵੇਲੇ ਬਹੁਤ ਸਾਰੀਆਂ ਤਸਵੀਰਾਂ ਸਾਡੇ ਸਾਹਮਣੇ ਆਈਆਂ, ਤੁਸੀਂ ਵੀ ਦੇਖੀਆਂ ਹੋਣੀਆਂ, ਕਾਗਜ਼ ਖੋਹ ਖੋਹ ਭੱਜੇ, ਕਾਗਜ਼ ਦਖਲ ਕਰਨ ਵੇਲੇ ਬਹੁਤ ਸਾਰੀਆਂ ਅੜਚਨਾਂ ਆਈਆਂ, ਅਫਸਰਸ਼ਾਹੀ ਰਾਹ ਨਹੀਂ ਦਿੰਦੀ ਸੀ, ਕਈ ਤਾਂ BDPO ਹੀ ਆਪਦੀਆਂ ਸੀਟਾਂ ਤੇ ਨਹੀਂ ਹੈਗੇ ਸੀ। ਪਹਿਲਾਂ ਕਦੇ ਅਸੀਂ ਇਹੋ ਜਿਹੀਆਂ ਤਸਵੀਰਾਂ ਬਹੁਤ ਘੱਟ ਵੇਖੀਆਂ, ਹੁੰਦਾ ਆਇਆਗਾ ਥੋੜਾ ਬਹੁਤਾ ਧੱਕਾ ਹਰ ਰਾਜ ਦੇ ਵਿੱਚ ਹੁੰਦਾ, ਹਰ ਸਿਸਟਮ ਦੇ ਵਿੱਚ ਹੁੰਦਾ, ਪਰ ਐਤਕੀ ਦਾ ਕਿਵੇਂ ਲੱਗਿਆ, ਸੌਖੇ ਹੋ ਗਏ ਸੀ ਦਖਲ ਕਾਗਜ਼?
ਇਸ ਤਰ੍ਹਾਂ ਜੀ ਮਾੜੀ ਮੋਟੀ ਤਾਂ ਪ੍ਰੋਬਲਮਸ ਹਰ ਵਾਰੀ ਆਉਂਦੀਆਂ ਨੇ, ਪਰ ਜ਼ਿਆਦਾ ਨਹੀਂ, ਠੀਕ ਆ, ਬਸ ਹੋ ਗਏ ਆ, ਨੋ ਪ੍ਰੋਬਲਮ, ਕੋਈ ਏਡੀ ਗੱਲ ਨਹੀਂ।
ਆਪਣੇ ਹਲਕੇ 'ਚ ਨਹੀਂ ਸਮੱਸਿਆ, ਹਲਕੇ ਦਾਖੇ 'ਚ ਕੋਈ ਸਮੱਸਿਆ ਨਹੀਂ। ਇਆਲੀ ਸਾਹਿਬ ਦਾ ਸੁਭਾਅ ਮੰਨ ਲਓ, ਉਹਨਾਂ ਦਾ ਮਿਲਵਰਤਨ ਮੰਨ ਲਓ, ਹਨਾ, ਇੱਥੇ ਹਲਕੇ ਦਾਖੇ 'ਚ ਕਿਸੇ ਨੂੰ ਕੋਈ ਸਮੱਸਿਆ ਨਹੀਂ।
ਮਾੜੀ ਮੋਟੀ ਤਾਂ ਰਹਿੰਦੀ ਆ ਜੀ, ਅਦਰਵਾਈਜ਼ ਕੋਈ ਜ਼ਿਆਦਾ ਸਮੱਸਿਆ ਨਹੀਂ ਆਈ
ਜੀ। ਤਾਂ ਬਾਈ ਹੋਣੀ ਸਾਰੇ ਪਿੰਡ ਦੇ ਵਿੱਚ ਸਾਰੇ ਮੋਹਤਬਾਰ ਲੱਗੇ ਹੋਏ ਨੇ, ਆਪੋ ਆਪਣਾ ਜ਼ੋਰ, ਆਪੋ ਆਪਣਾ ਜਿਹੜਾ ਮੋਹ ਪਿਆਰ ਅਜਮਾ ਰਹੇ ਨੇ, ਕਿਉਂਕਿ ਆਹੀ ਟਾਈਮ ਹੁੰਦਾ 5-4 ਦਿਨ ਜਦੋਂ ਨਾਮਜ਼ਦਗੀਆਂ ਹੋ ਜਾਂਦੀਆਂ ਤੇ ਉਸ ਤੋਂ ਬਾਅਦ ਘਰ ਘਰ ਜਾਣਾ, ਆਪਣੇ ਉਮੀਦਵਾਰ ਲਈ ਪੂਰੀ ਸਪੋਰਟ ਇਧਰੋਂ ਉਧਰੋਂ ਲੈਣੀ ਤੇ ਉਸ ਤੋਂ ਬਾਅਦ ਜਿਹੜਾ ਉਹਨੂੰ ਜਿਤਾਉਣਾ। ਸੋ ਕੌਣ ਜਿੱਤ ਕੇ ਕਿੱਥੇ ਪਹੁੰਚਦਾ, ਕਿਹਨੂੰ ਜਿਹੜੇ ਹੈਗੇ ਆ ਜਿੱਤ ਵਾਲੇ ਹਾਰ ਨਸੀਬ ਹੁੰਦੀ ਆ ਤੇ ਕਿਹਨੂੰ ਹਾਰ ਦੀ ਨਿਰਾਸ਼ਾ ਨਸੀਬ ਹੁੰਦੀ ਆ, ਇਹ ਕਿਸਮਤ ਦੀ ਗੱਲ ਆ, ਇਹ ਵੋਟਰਾਂ ਦੇ ਹੱਥ ਆ। ਤੇ ਫਿਲਹਾਲ ਅੱਜ ਦੀ ਘੜੀ ਜਿਹੜਾ ਹੈਗਾ ਸਾਰੇ ਬੜਾ ਜ਼ੋਰ ਲਾ ਰਹੇ ਆ। ਕੈਮਰਾਮੈਨ ਕੁਲਜੀਤ ਨਾਲ ਪਿੰਡ ਗੁੜੇ ਤੋਂ ਮੈਂ ਹਰਜਿੰਦਰ ਸਿੱਧੂ।